ਇੱਕ ਮੈਚ ਹਾਰਨ ਤੋਂ ਬਾਅਦ ਸਾਡਾ ਉਡਾਇਆ ਸੀ ਮਜ਼ਾਕ, ਕਹਿ ਕੇ "ਉੱਡਤਾ ਪੰਜਾਬ"। ਆਓ ਦੱਸੀਏ ਤੁਹਾਨੂੰ ਕੀ ਹੈ ਪੰਜਾਬ। ਆ ਜਾ ਦੱਸਾਂ ਕਿੰਨੂ ਕਹਿੰਦੇ "ਉੱਡਤਾ ਪੰਜਾਬ"। ਜਿਹਦੇ ਆਪਣੇ ਘਰ 'ਚ ਮੁਸੀਬਤ ਆਈ ਹੋਵੇ ਤੇ ਦੂਜਿਆਂ ਲਈ ਵੀ ਖੁੱਲ੍ਹੇ ਦਿਲ ਨਾਲ ਲੰਗਰ ਲਾਵੇ, ਉਹ ਹੈ ਉੱਡਦਾ ਪੰਜਾਬ। ਆਪਣੇ ਘਰ ਪਾਣੀ 'ਚ ਡੁੱਬੇ ਹੋਣ, ਪਰ ਦੂਜਿਆਂ ਲਈ ਮਦਦ ਲਈ ਅੱਗੇ ਵਧਦਾ ਜਾਵੇ, ਉਹ ਹੈ ਉੱਡਦਾ ਪੰਜਾਬ। ਜੋ ਕਿਸੇ ਮਦਦ ਨੂੰ ਨਾ ਉਡੀਕੇ ਬਿਨਾਂ ਇੱਕ ਦੂਜੇ ਦਾ ਹੱਥ ਫੜੇ, ਉਹ ਹੈ ਉੱਡਦਾ ਪੰਜਾਬ। ਜਿਹੜਾ ਬਿਨਾਂ ਕਿਸੇ ਧਰਮ ਜਾਤ ਨੂੰ ਦੇਖੇ ਇਨਸਾਨੀਅਤ ਦੀ ਸੇਵਾ ਕਰੇ, ਉਹ ਹੈ ਉੱਡਦਾ ਪੰਜਾਬ। ਜਿਸ ਧਰਤੀ ਨੂੰ ਗੁਰੂਆਂ, ਪੀਰਾਂ, ਪੈਗੰਬਰਾਂ ਦਾ ਥਾਪੜਾ ਹੋਵੇ ਨਾ, ਉਹ ਹੈ ਸਾਡਾ ਉੱਡਦਾ ਪੰਜਾਬ। ਚਾਹੇ ਕਿੰਨੀ ਵੀ ਤਬਾਹੀ ਆ ਗਈ ਹੋਵੇ, ਕਦੀ ਹਾਰ ਨਹੀਂ ਮੰਨਦਾ, ਉਹ ਹੈ ਸਾਡਾ ਉੱਡਦਾ ਪੰਜਾਬ। ਫਸਲਾਂ ਡੁੱਬ ਗਈਆਂ, ਜਾਨਵਰ ਪਸ਼ੂ ਪੰਛੀ ਮਰ ਗਏ, ਮਾਲ ਡੰਗਰ ਦਾ ਹੋ ਗਿਆ ਨੁਕਸਾਨ, ਪਰ ਕਿਸੇ ਨੇ ਗਿਲਾ ਸ਼ਿਕਵਾ ਨਹੀਂ ਕੱਢਿਆ, ਸਰਕਾਰ ਦੀ ਮਦਦ ਨਹੀਂ ਉਡੀਕੀ, ਇੱਕ ਦੂਜੇ ਦਾ ਹੱਥ ਫੜ ਕੇ ਫਿਰ ਤੋਂ ਉੱਠਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਹੈ ਸਾਡਾ ਉੱਡਦਾ ਪੰਜਾਬ। ਜੋ ਪੂਰੀ ਦੁਨੀਆ ਦਾ ਢਿੱਡ ਭਰ ਸਕਦਾ ਹੈ ਨਾ, ਉਹ ਹੈ ਸਾਡਾ ਉੱਡਦਾ ਪੰਜਾਬ। ਜਿਸ ਸਿਕੰਦਰ ਨੂੰ ਵਹਿਮ ਸੀ ਕਿ ਮੈਂ ਦੁਨੀਆ ਜਿੱਤ ਲੂੰ, ਉਹਦਾ ਰਾਹ ਡੱਕਣ ਵਾਲਾ ਸੀ ਸਾਡਾ ਉੱਡਦਾ ਪੰਜਾਬ। ਰਾਜੇ ਪੋਰਸ ਨੇ ਮੂੰਹ ਮੋੜ ਦਿੱਤਾ ਸੀ ਸਿਕੰਦਰ ਦੀਆਂ ਸੈਨਾ ਦਾ, ਉਹ ਸੀ ਸਾਡਾ ਉੱਡਦਾ ਪੰਜਾਬ। ਜਿਸ ਸ਼ੇਰੇ ਪੰਜਾਬ ਦੇ ਰਾਜ ਵਿੱਚ ਇੱਕ ਵੀ ਫਾਂਸੀ ਨਾ ਹੋਈ ਹੋਵੇ, ਜਿਸ ਸ਼ੇਰੇ ਪੰਜਾਬ ਦੇ ਰਾਜ ਵਿੱਚ ਕੋਈ ਕੈਦ ਨਾ ਹੋਈ ਹੋਵੇ, ਕੋਈ ਜੇਲ੍ਹ ਨਾ ਹੋਈ ਹੋਵੇ, ਉਹ ਸੀ ਸਾਡਾ ਉੱਡਦਾ ਪੰਜਾਬ। ਜਿਸ ਖਾਲਸਾ ਰਾਜ ਦੇ ਵਿੱਚ ਆਉਣ ਵਾਸਤੇ ਗੋਰੇ ਵੀ Punjabi ਦੀ ਆਈਲੈਟਸ ਕਰਦੇ ਸੀ, ਉਹ ਹੈ ਸਾਡਾ ਉੱਡਦਾ ਪੰਜਾਬ। ਜੇ ਕਿਸੇ ਨੇ ਇਹ ਦੇਖਣਾ ਹੋਵੇ ਕਿ ਕਿਵੇਂ ਦਾ ਹੋਏਗਾ ਖਾਲਸਾ ਰਾਜ, ਤਾਂ ਦਰਸ਼ਨ ਕਰ ਲਓ ਇਸ ਸਮੇਂ ਦੇ ਪੰਜਾਬ ਦੇ। ਇਨਸਾਨੀਅਤ, ਮਾਨਵਤਾ, ਸੱਚੀ ਸੇਵਾ ਕਹਿੰਦੇ ਕਿਹਨੂੰ ਨੇ, ਇਹ ਦਿਖਾ ਰਹੇ ਨੇ ਪੂਰੇ Punjabi ਦੁਨੀਆ ਨੂੰ, ਇੱਕ ਦੂਜੇ ਦਾ ਹੱਥ ਫੜ ਕੇ, ਬਿਨਾਂ ਕਿਸੇ ਜਾਤ ਭੇਦ ਭਾਵ ਦੇ। ਉਹ ਹੈ ਮੇਰਾ ਉੱਡਦਾ ਪੰਜਾਬ। ਜਿਹਨੇ ਬੰਨ੍ਹਿਆ ਡੋਲੇ ਤੇ ਕੋਹੀਨੂਰ ਹੁੰਦਾ ਸੀ, ਉਹ ਸੀਗਾ ਸਾਡਾ ਸ਼ੇਰੇ ਪੰਜਾਬ ਤੇ ਉਹਦਾ ਸੀਗਾ ਅਸਲੀ ਖਾਲਸਾ ਰਾਜ। ਉਹ ਰਾਜ ਜਿਹੜਾ ਪੂਰਾ ਪੰਜਾਬ, ਪਾਕਿਸਤਾਨ, ਅਫਗਾਨਿਸਤਾਨ, ਜੰਮੂ ਕਸ਼ਮੀਰ, ਲੱਦਾਖ, ਹਰਿਆਣਾ, ਹਿਮਾਚਲ, ਅਟਕ, ਦਰਿਆਏ ਖੈਬਰ, ਮੁਲਤਾਨ, ਡੇਰਾ ਗਾਜ਼ੀ।